1932 دے وچ اک کمیونل ایوارڈ دتا گیا ہندوستان نوں گوریاں ولوں۔ اوس ویلے نینہہ بجھی کہ دیش دے وچ تن قسم دے بندے رہندے آ، تن قسم دے مین دھرم ہے۔ وڈا دھرم سب توں ایتھے ہندو دھرم ہے ہندوستان دے وچ، دوجا وڈا دھرم اسلام ہے، تے تیجا دھرم بھاویں چھوٹا ہے، پر اوہ دھرم بھاویں چھوٹا ہی ہے، پر اوہ وی بالکل الگ ہے، الگ قسم دا دھرم ہے سکھ دھرم۔ اس کر کے گوریاں نے سوچیا وی تن دیش بنا کے جانے چاہیدے ایتھوں۔ ہن اوس ویلے دے لیڈر ساڈے تہانوں پتا ہی آ، بلدیو سنگھ ہونی سی یا ماسٹر تارا سنگھ سی۔ 47 توں پہلاں دے ٹائم دے خاص کر کے اوہ وقت ایداں دا سی۔ اک بندہ ہور ہے آہ، جے ایہہ لیڈر ہوندا اوس ویلے، جو میری رائے آ، آہ جیہڑا ہے تسیں جاندے آ کپور سنگھ ICS ہے ایہہ، آہ ساچی ساکھی ایہدی لکھی ہوئی آ، جگراؤں دا رہن والا سی۔ بڑی امپورٹنٹ کتاب ہے، بہت ہی ودھیا۔ جے تسیں پارٹیشن دے بارے سکھاں نال کنا کچھ ماڑا ہویا اوس ویلے واپریا، اوہ جے تسیں پڑھنا ہووے تاں ایہہ کتاب ہر بندے نوں پڑھنی چاہیدی ویسے۔ آہ ساچی ساکھی جیہڑی آ کپور سنگھ ICS دی لکھی ہوئی، ایہناں نہرو نے بڑی زیادتی کیتی۔ ہن اوس ویلے جداں دے لیڈر ایہدے کول سی، اپنے مسلماناں کول جناح سی، محمد علی جناح، تے اوہناں کول نہرو سی، لیکن ساڈے کول اوس ویلے آہ بندہ چاہیدا سی۔ اوس ویلے ساڈے سکھاں دے کول جے کتے ایہہ بندہ ہوندا، ایہنے کچھ نہ کچھ کر کے دسنا سی۔ پر ساڈے لیڈر اوداں دے سی اوہ، اوہنے ایہنوں اگے نہیں آن دتا اوس ویلے کپور سنگھ ICS نوں۔ اوہ فیر جو وی دیندے سی، اوہ ایدھر اودھر ہو کے خراب ہوئی گیا، کچھ نہیں لیا گیا۔ اور ایہہ گل ساری شروع ہوئی 1932 دے کمیونل ایوارڈ توں، جیہدے وچ تن دیش بنان دی گل کیتی سی۔ اوس ایوارڈ نوں ہسٹری دے وچ ریمزے میکڈونلڈ ایوارڈ وی کہیا جاندا۔ ریمزے میکڈونلڈ اودوں پردھان منتری سی انگلینڈ دا، اوہدے ولوں ایوارڈ بھیجیا گیا سی ایہہ وی ایداں ایداں کر کے دیش نوں ونڈ دیو، ہولی ہولی گراؤنڈ تیار کرو۔ کچھ لوکی ایہہ وی سوچدے آ وی پتا نہیں گورے ہندوستان دے وچوں ڈردے دوڑ گئے۔ کئی بندے ایہہ سوچدے ساڈے کئی سارے وی ہندوستان نوں چھڈ کے گورے ڈردے دوڑے آ۔ اک پاسے ڈر جیہڑا سیگا ایکسٹریمسٹ دھڑا سی کانگریس دا، اپنے شہید بھگت سنگھ ہوناں دا دھڑا سارا ਲਾਲਾ ਲਾਜਪਤ ਰਾਏ ਵਗੈਰਾ ਦਾ ਸੀ। دوجے ਪਾਸੇ ਮਾਡਰੇਟ ਧੜਾ ਸੀ, اوہ تہانوں ਪਤਾ ਸੀਗਾ اوہدا اپنا ਮਹਾਤਮਾ ਗਾਂਧੀ ਵਾਲਾ۔ ਔਰ ਉਹ ਕਹਿੰਦੇ ਜੀ ਉਹਨੇ ਐਜੀਟੇਸ਼ਨਾਂ ਬਹੁਤ ਕਰਾਈਆਂ ਗਾਂਧੀ ਨੇ, ਇਹਨਾਂ ਨੇ ਬੰਬ ਚਲਾਣੇ ਸ਼ੁਰੂ ਕਰ ਦਿੱਤੇ ਭਗਤ ਸਿੰਘ ਹੋਣੀਂ। ਤੇ ਹੁਣ ਸੋਚਿਆ ਵੀ ਗੋਰੇ ਕਹਿੰਦੇ ਹੁਣ ਚੱਲੀਏ, ਬਹੁਤ ਹੋ ਗਿਆ, ਹੁਣ ਇੱਥੇ ਰਹਿਣਾ ਔਖਾ ਆ। ਤਹਾਨੂੰ ਪਤਾ ਵੀ ਗੋਰੇ ਤਾਂ ਸਾਰੇ ਦੇ ਸਾਰੇ ਗੋਰੇ ਤਾਂ ਇੱਥੇ ਨੂੰ ਆਏ ਕੋਈ ਨਹੀਂ ਇੰਗਲੈਂਡ ਤੋਂ ਇੰਡੀਆ ਨੂੰ। ਥੋੜ੍ਹੇ ਜਹੇ ਗੋਰੇ ਰਾਜ ਕਰਨ ਵਾਲੇ ਬੰਦੇ ਆਏ ਆ, ਉਹ ਇੱਥੇ ਵਸਣ ਲਈ ਨਹੀਂ ਆਏ। ਇੰਡੀਆ ਵਿੱਚ ਵਸਣ ਲਈ ਗੋਰੇ ਨਹੀਂ ਆਏ, ਜਿਹੜੇ ਰਾਜ ਕਰਨ ਵਾਲੇ ਬੰਦੇ ਕੁਛ ਸੀ, ਥੋੜ੍ਹੀ ਜਮਾਤ, ਥੋੜ੍ਹੇ ਬੰਦੇ ਇੱਥੋਂ ਸਾਰਾ ਕਰਕੇ ਉੱਥੇ ਨੂੰ ਭੇਜੀ ਜਾਂਦੇ ਸੀ ਇੰਗਲੈਂਡ ਨੂੰ। ਗੋਰਿਆਂ ਦਾ ਰਾਜ ਉਦੋਂ ਤਕਰੀਬਨ ਤਕਰੀਬਨ ਵੀ 56 ਮੁਲਕਾਂ ਤੇ ਸੀ। ਦੁਨੀਆ ਦੇ ਵਿੱਚ ਗੋਰਿਆਂ ਦਾ ਰਾਜ ਤਕਰੀਬਨ 56 ਮੁਲਕਾਂ ਤੇ ਸੀ। ਤੇ ਲੋਕੀ ਕਹਿੰਦੇ ਸੀ ਵੀ ਗੋਰਿਆਂ ਦੇ ਰਾਜ ਦੇ ਵਿੱਚ ਜਿਹੜੀ ਹੈ ਨਾ ਆਪਣਾ ਸੂਰਜ ਨਹੀਂ ਛਿਪਦਾ ਹੈ। ਜੇ ਇੱਧਰਲੇ ਦੇਸ਼ ਵਿੱਚ ਸੂਰਜ ਅੱਜ ਚੜ੍ਹਿਆ ਆ, ਕੱਲ੍ਹ ਨੂੰ ਜਦੋਂ ਸੂਰਜ ਨੇ ਚੜ੍ਹਨਾ, ਜਿੱਥੇ ਚੜ੍ਹਨਾ, ਉੱਥੇ ਵੀ ਗੋਰਿਆਂ ਦਾ ਰਾਜ ਹੀ ਆ। ਤੋ ਇਸ ਤਰੀਕੇ ਨਾਲ ਇਹ ਜਿਹੜਾ ਲੋਕੀ ਇਹ ਸੋਚਦੇ ਜੀ ਵੀ ਗੋਰੇ ਡਰਦੇ ਦੌੜ ਗਏ, ਅਸਲੀ ਗੱਲ ਇਹ ਨਹੀਂ ਸੀ ਹੈਗੀ। ਇਹਦੇ ਵਿੱਚ 44-45 ਦੇ ਵਿੱਚ ਸੈਕੰਡ ਵਰਲਡ ਵਾਰ ਖਤਮ ਹੋ ਗਈ, ਤੁਹਾਨੂੰ ਪਤਾ ਹੈ। 44, 43 ਇੱਥੇ ਸੈਕੰਡ ਵਰਲਡ ਵਾਰ ਖਤਮ ਹੋਈ ਆ। ਉਹ ਤੋਂ ਬਾਅਦ ਗੋਰਿਆਂ ਨੇ ਉੱਥੇ ਇੱਕ ਪਾਲਿਸੀ ਬਣਾਈ ਇੰਗਲੈਂਡ ਦੇ ਵਿੱਚ, ਉਹਨੂੰ ਪਾਲਿਸੀ ਕਹਿੰਦੇ ਪਾਲਿਸੀ ਆਫ ਡੀਕੋਲੋਨਾਈਜੇਸ਼ਨ। ਡੀਕੋਲੋਨਾਈਜੇਸ਼ਨ ਕਹਿੰਦੇ ਕਰੋ, ਗੋਰਿਆਂ ਨੇ ਪਤਾ ਨਹੀਂ ਉਹ ਕਿਉਂ ਬਣਾਈ, ਜਾਂ ਤਾਂ ਉਹ ਕਹਿੰਦੇ ਵੀ ਹੁਣ ਬਹੁਤ ਹੋ ਗਿਆ, ਸਾਡਾ ਵਿਰੋਧ ਬਹੁਤ ਹੋਣ ਲੱਗ ਪਿਆ ਬਹੁਤੇ ਦੇਸ਼ਾਂ 'ਚ, ਕਲੋਨੀਆਂ ਨੂੰ ਛੱਡ ਦਿਓ। ਜਿੰਨੀਆਂ ਸਾਡੀਆਂ 56 ਕਲੋਨੀਆਂ ਹੈਗੀਆਂ, ਸਾਡੇ 56 ਦੇਸ਼ ਹੈਗੇ ਆ, ਉਹਨਾਂ ਵਿੱਚੋਂ ਬਹੁਤੇ ਦੇਸ਼ਾਂ ਨੂੰ ਉਹਨੇ ਉਦੋਂ ਹੀ ਛੱਡਿਆ, ਸੈਕੰਡ ਵਰਲਡ ਵਾਰ ਤੋਂ ਬਾਅਦ ਛੱਡ ਕੇ ਚਲੇ ਗਿਆ ਉਹ। ਜਾਂ ਤਾਂ ਵਰਲਡ ਵਾਰ ਦਾ ਕੋਈ ਨੁਕਸਾਨ ਉਹਨਾਂ ਨੂੰ ਜ਼ਿਆਦਾ ਹੋ ਗਿਆ, ਇੰਗਲੈਂਡ ਨੂੰ ਨੁਕਸਾਨ ਹੋ ਗਿਆ, ਜਾਂ ਉਹਨਾਂ ਦੇ ਮਨ 'ਚ ਕੀ ਆਇਆ, ਉਹ ਮੈਂ ਸਾਰੀ ਗੱਲ ਨਹੀਂ ਜਾਣਦਾ। ਉਹ ਵੀ ਇੱਕ ਵੱਡਾ ਵਿਸ਼ਾ ਆ, ਉਹ ਕਿਉਂ ਛੱਡ ਕੇ ਗਏ। ਤੇ ਜਿਹੜਾ ਇਹ ਵਿਚਾਰ ਆਮ ਤੌਰ ਤੇ ਸਾਡੇ ਹਿੰਦੁਸਤਾਨ ਦੇ ਲੋਕ ਕਹਿੰਦੇ ਜੀ ਵੀ ਡਰਦੇ ਦੌੜ ਗਏ, ਇਹ ਵਿਚਾਰ ਪੂਰੇ ਦਾ ਪੂਰਾ ਸਹੀ ਨਹੀਂ ਹੈਗਾ। ਉਹਨਾਂ ਨੇ ਪਾਲਿਸੀ ਬਣਾਈ ਡੀਕੋਲੋਨਾਈਜੇਸ਼ਨ ਦੀ ਵੀ ਸਾਡੀਆਂ ਜਿੰਨੀਆਂ ਵੀ ਕਲੋਨੀਆਂ ਬਣੀਆਂ ਦੁਨੀਆ ਵਿੱਚ, ਉਹਨਾਂ ਨੂੰ ਖਾਲੀ ਕਰ ਦਈਏ, ਹੁਣ ਦੇਸ਼ਾਂ ਨੂੰ ਆਜ਼ਾਦ ਕਰ ਦਈਏ, ਵਾਪਸ ਆਪਣੇ ਬਥੇਰਾ ਰਾਜ ਕਰ ਲਿਆ ਤੇ ਉਹ ਵਾਪਸ ਇੰਗਲੈਂਡ ਨੂੰ ਚਲੇ ਗਏ। ਤੋ ਇਸ ਤਰੀਕੇ ਨਾਲ ਇੰਡੀਆ ਦੇ ਵਿੱਚ ਜਿਹੜੀ ਚੀਜ਼ 1932 ਵਿੱਚ ਸ਼ੁਰੂ ਹੋਈ ਕਮਿਊਨਲ ਅਵਾਰਡ ਦੇ ਨਾਲ, ਉਹ ਤੋਂ ਪਹਿਲਾਂ 1929 ਦੇ ਵਿੱਚ ਇੱਕ ਲਾਹੌਰ ਸੈਸ਼ਨ ਹੋਇਆ ਸੀ ਕਾਂਗਰਸ ਦਾ। ਉਹ ਤੋਂ ਲੈ ਕੇ ਮੈਂ ਤੁਹਾਨੂੰ ਚੰਦ ਲਾਈਨਾਂ ਇਸ ਨਾਵਲ ਦੇ ਵਿੱਚ ਮੈਂ ਜ਼ਿਕਰ ਜਿਹੜੀਆਂ ਕੀਤੀਆਂ, ਉਹ ਵਿੱਚੋਂ ਦੋ ਲਾਈਨਾਂ ਇੱਧਰੋਂ, ਦੋ ਚਾਰ ਲਾਈਨਾਂ ਗਾਹਾਂ, ਦੋ ਚਾਰ ਲਾਈਨਾਂ ਗਾਹਾਂ, ਇੰਨੀਆਂ ਕੁ ਪੜ੍ਹ ਕੇ ਸੁਣਾਣੀਆਂ 5-7 ਮਿੰਟ ਦੇ ਵਿੱਚ। ਤੋ ਜੇਹੜਾ ਸੈਸ਼ਨ ਹੋਇਆ 1929 ਵਿੱਚ ਲਾਹੌਰ ਵਿੱਚ ਰਾਵੀ ਦੇ ਕੰਢੇ ਸਰਬ ਹਿੰਦ ਕਾਂਗਰਸ ਪਾਰਟੀ ਦਾ ਸਮਾਗਮ ਹੋਇਆ। ਇਸ ਸੰਮੇਲਨ ਵਿੱਚ ਹਿੰਦੁਸਤਾਨ ਲਈ ਪੂਰਨ ਆਜ਼ਾਦੀ ਦਾ ਮਤਾ ਪਾਸ ਕੀਤਾ ਗਿਆ। ਉਸ ਤੋਂ ਇੱਕ ਦਿਨ ਪਹਿਲਾਂ ਸਿੱਖਾਂ ਨੇ ਆਪਣੇ ਲੀਡਰ ਬਾਬਾ ਖੜਕ ਸਿੰਘ ਦੀ ਰਹਿਨੁਮਾਈ ਹੇਠ 5 ਲੱਖ ਲੋਕਾਂ ਦਾ ਸ਼ਾਨਦਾਰ ਜਲੂਸ ਕੱਢਿਆ, ਜਿਸ ਬਾਰੇ ਲੰਡਨ ਦੇ ਅਖਬਾਰ ਟਾਈਮਜ਼ ਨੇ ਲਿਖਿਆ ਸੀ। ਲੰਡਨ ਦੇ ਅਖਬਾਰ ਟਾਈਮਜ਼ ਨੇ ਉਸ ਜਲੂਸ ਬਾਰੇ ਕੀ ਲਿਖਿਆ? ਇਸ ਜਲੂਸ ਦੀ ਸ਼ਾਨ ਦੇ ਸਾਹਮਣੇ ਕਾਂਗਰਸ ਦੀ ਜਲਸੀ ਤੇ ਜਲੂਸੀ ਫਿੱਕੀ ਪੈ ਗਈ। ਇਸ ਜਿਹੜਾ 5 ਲੱਖ ਲੋਕਾਂ ਦਾ ਜਲੂਸ ਨਿਕਲਿਆ ਬਾਬਾ ਖੜਕ ਸਿੰਘ ਦੀ ਅਗਵਾਈ ਦੇ ਵਿੱਚ, ਉਹਦੇ ਮੂਹਰੇ ਇਹ ਜਲੂਸ ਦੀ ਸ਼ਾਨ ਦੇ ਸਾਹਮਣੇ ਕਾਂਗਰਸ ਦੀ ਜਲਸੀ ਤੇ ਜਲੂਸੀ ਫਿੱਕੀ ਪੈ ਗਈ ਤੇ ਕਾਂਗਰਸ ਨੇ ਆਪਣਾ ਸਿਰ ਸ਼ਰਮ ਨਾਲ ਝੁਕਾ ਲਿਆ। ਦੂਜੇ ਦਿਨ ਮਹਾਤਮਾ ਗਾਂਧੀ, ਪੰਡਤ ਮੋਤੀ ਲਾਲ ਨਹਿਰੂ ਤੇ ਪੰਡਤ ਜਵਾਹਰ ਲਾਲ ਨਹਿਰੂ ਬਾਬਾ ਖੜਕ ਸਿੰਘ ਦੇ ਘਰ ਗਏ ਤੇ ਇਹ ਵਿਸ਼ਵਾਸ ਦਵਾਇਆ ਕਿ ਜਦ ਦੇਸ਼ ਆਜ਼ਾਦ ਹੋ ਜਾਵੇਗਾ, ਉਦੋਂ ਕੋਈ ਐਸਾ ਵਿਧਾਨ ਨਹੀਂ ਬਣਾਇਆ ਜਾਵੇਗਾ ਜਿਹੜਾ ਸਿੱਖਾਂ ਨੂੰ ਕਬੂਲ ਨਾ ਹੋਵੇ। ਲੇਕਿਨ ਜਦ 1950 ਵਿੱਚ ਸੁਤੰਤਰ ਭਾਰਤ ਦਾ ਵਿਧਾਨ ਬਣਾਇਆ ਗਿਆ ਤੇ ਇਸ ਮਤੇ ਉੱਤੇ ਅਮਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਸਮੇਂ ਦੌਰਾਨ ਮੁਸਲਮਾਨਾਂ ਤੇ ਅੰਗਰੇਜ਼ਾਂ ਵੱਲੋਂ ਸਿੱਖਾਂ ਨੂੰ ਕਈ ਵਾਰ ਦਰਿਆ ਘੱਗਰ ਤੋਂ ਲੈ ਕੇ ਦਰਿਆ ਚਨਾਬ ਤੱਕ ਸੁਤੰਤਰ ਰਾਜ ਦੇਣ ਦੇ ਯਤਨ ਹੋਏ, ਪਰ ਸਿੱਖਾਂ ਨੇ ਇਸ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ। ਜਦ 1932 ਵਿੱਚ ਲੰਡਨ ਵਿੱਚ ਦੂਜੀ ਗੋਲ ਮੇਜ਼ ਕਾਨਫਰੰਸ ਹੋ ਰਹੀ ਸੀ, ਉਸ ਸਮੇਂ ਸਿਆਲਕੋਟ ਵਾਲੇ ਸਰਦਾਰ ਬਹਾਦਰ ਸ਼ਿਵਦੇਵ ਸਿੰਘ ਕੌਂਸਲ ਆਫ ਇੰਡੀਆ ਦੇ ਮੈਂਬਰ ਸਨ। ਉਸ ਸਮੇਂ ਬਰਤਾਨਵੀ ਸਰਕਾਰ ਨੇ ਸ਼ਿਵਦੇਵ ਸਿੰਘ ਰਾਹੀਂ ਸਿੱਖਾਂ ਨੂੰ ਇਹ ਪੇਸ਼ਕਸ਼ ਕੀਤੀ ਸੀ ਕਿ ਜੇ ਉਹ ਕਾਂਗਰਸ ਨਾਲੋਂ ਪੱਕੇ ਤੌਰ ਤੇ ਆਪਣਾ ਸੰਬੰਧ ਤੋੜ ਲੈਣ, ਤਾਂ ਅੰਗਰੇਜ਼ ਸਿੱਖਾਂ ਨੂੰ ਹਿੰਦੁਸਤਾਨ ਵਿੱਚ ਇੰਨੀ ਠੋਸ ਸਖਤੀ ਦੇ ਦੇਣਗੇ ਕਿ ਸਿੱਖ ਹਿੰਦੁਸਤਾਨ ਦੇ ਤੀਜੇ ਭਾਈਵਾਲ ਬਣ ਜਾਣਗੇ। ਮਾਸਟਰ ਤਾਰਾ ਸਿੰਘ ਨੇ ਇਹ ਪੇਸ਼ਕਸ਼ ਨਾਮਨਜ਼ੂਰ ਕਰ ਦਿੱਤੀ। ਤੀਸਰੀ ਗੱਲ, 1946 ਵਿੱਚ ਆਲ ਇੰਡੀਆ ਕਮੇਟੀ ਦਾ ਜਲਸਾ ਕਲਕੱਤੇ ਵਿੱਚ ਹੋਇਆ। ਇਸ ਵਿੱਚ ਸਿੱਖਾਂ ਨਾਲ ਕੀਤੇ ਰਾਜਸੀ ਪ੍ਰਣ ਦੁਹਰਾਏ ਗਏ। ਕਾਂਗਰਸ ਪ੍ਰਧਾਨ ਜਵਾਹਰ ਲਾਲ ਨਹਿਰੂ ਨੇ ਕਲਕੱਤੇ ਵਿੱਚ ਕੀਤੀ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਿਹਾ ਸੀ, "ਪੰਜਾਬ ਦੇ ਬਹਾਦਰ ਸਿੱਖ ਵਿਸ਼ੇਸ਼ ਸਲੂਕ ਦੇ ਅਧਿਕਾਰੀ ਹਨ। ਮੈਨੂੰ ਇਸ ਵਿੱਚ ਕੋਈ ਆਪੱਤੀ ਨਹੀਂ ਦਿਸਦੀ ਕਿ ਹਿੰਦੁਸਤਾਨ ਦੇ ਉੱਤਰ ਵਿੱਚ ਇੱਕ ਅਜਿਹਾ ਹਿੱਸਾ ਵੱਖਰਾ ਕਰ ਦਿੱਤਾ ਜਾਵੇ ਜਿੱਥੇ ਕਿ ਸੁਤੰਤਰਤਾ ਦਾ ਨਿੱਘ ਸਿੱਖਾਂ ਦੇ ਲਹੂ ਨੂੰ ਗਰਮਾਵੇ, ਸਿੱਖਾਂ ਦੇ ਲਹੂ ਨੂੰ ਗਰਮਾਵੇ।" ਤੋ ਉਸ ਵੇਲੇ ਇੱਦਾਂ ਕਿਹਾ ਗਿਆ ਤੇ ਸਿੱਖਾਂ ਦੀ ਚੌਥੀ ਪ੍ਰੀਖਿਆ 1946 ਵਿੱਚ ਸਰਦੀਆਂ ਵਿੱਚ ਹੋਈ। ਸਿੱਖਾਂ ਦੀਆਂ ਉਸ ਵੇਲੇ ਪੰਜ ਛੇ ਪ੍ਰੀਖਿਆਵਾਂ ਹੋਈਆਂ। ਸਿੱਖਾਂ ਦੀ ਚੌਥੀ ਪ੍ਰੀਖਿਆ 1946 ਦੀਆਂ ਸਰਦੀਆਂ ਵਿੱਚ ਹੋਈ। ਕੈਬਨਿਟ ਮਿਸ਼ਨ ਦਿੱਲੀ ਆਇਆ। ਕੈਬਨਿਟ ਮਿਸ਼ਨ ਦਿੱਲੀ ਆਇਆ। ਸਰ ਜੋਗਿੰਦਰ ਸਿੰਘ ਉਹਨਾਂ ਦਿਨਾਂ ਵਿੱਚ ਵਾਇਸਰਾਏ ਦੀ ਐਗਜ਼ੈਕਟਿਵ ਕੌਂਸਲ ਦੇ ਸਿੱਖ ਮੈਂਬਰ ਸਨ। ਜਦ ਕਪੂਰ ਸਿੰਘ ਨੇ ਉਹਨਾਂ ਨਾਲ ਕੈਬਨਿਟ ਮਿਸ਼ਨ ਬਾਰੇ ਗੱਲ ਚਲਾਈ ਤਾਂ ਉਹ ਕਹਿਣ ਲੱਗੇ ਕਿ ਇੰਗਲੈਂਡ ਦੀ ਇਹ ਵਜ਼ੀਰ ਮੰਡਲੀ ਚਾਹੁੰਦੀ ਹੈ ਕਿ ਅੰਗਰੇਜ਼ਾਂ ਦੇ ਭਾਰਤ ਛੱਡਣ ਤੋਂ ਪਹਿਲਾਂ ਕੋਈ ਐਸਾ ਉਪਾਅ ਕੀਤਾ ਜਾਵੇ ਜਿਸ ਨਾਲ ਸਿੱਖ ਸੁਤੰਤਰ ਭਾਰਤ ਵਿੱਚ ਆਪਣੇ ਪੈਰਾਂ ਤੇ ਪੱਕੇ ਤੌਰ ਤੇ ਖੜ੍ਹ ਸਕਣ। ਇਸ ਸਬੰਧ ਵਿੱਚ ਸਰ ਜੋਗਿੰਦਰ ਸਿੰਘ ਨੇ ਅੰਮ੍ਰਿਤਸਰ ਨੂੰ ਸੁਨੇਹਾ ਭੇਜਿਆ ਕਿ ਅਕਾਲੀ ਦਲ ਦੇ ਨੁਮਾਇੰਦੇ ਆ ਕੇ ਕੈਬਨਿਟ ਮਿਸ਼ਨ ਨੂੰ ਮਿਲ ਸਕਦੇ ਹਨ। ਜਵਾਬ ਵਿੱਚ ਅੱਗੇ ਤਾਰ ਆਈ। ਤਾਰ ਕਿਹਨੇ ਭੇਜੀ? ਗਿਆਨੀ ਆਪਣੇ ਕਰਤਾਰ ਸਿੰਘ ਨੇ। ਜਵਾਬ ਵਿੱਚ ਅੱਗੇ ਤਾਰ ਆਈ ਜਿਸ ਵਿੱਚ ਲਿਖਿਆ ਸੀ, ਤੁਹਾਨੂੰ ਕੈਬਨਿਟ ਮਿਸ਼ਨ ਨਾਲ ਸਿੱਖਾਂ ਬਾਰੇ ਕੋਈ ਗੱਲਬਾਤ ਕਰਨ ਦਾ ਅਧਿਕਾਰ ਪੰਥ ਵੱਲੋਂ ਨਹੀਂ ਹੈ। ਕਰੋਗੇ ਤਾਂ ਅਕਾਲੀ ਦਲ ਤੁਹਾਡੀ ਇਹੀ ਤਹੀ ਫੇਰੇਗਾ। ਕਰੋਗੇ ਤਾਂ ਅਕਾਲੀ ਦਲ ਤੁਹਾਡੀ ਇਹੀ ਤਹੀ ਫੇਰੇਗਾ। ਹਾਂਜੀ, ਇਹ ਜਵਾਬ ਲਿਖਿਆ ਸੀ। ਫਿਰ ਸਿੱਖਾਂ ਦੀ ਪੰਜਵੀਂ ਪ੍ਰੀਖਿਆ 1947 ਵਿੱਚ ਅਪ੍ਰੈਲ ਦੇ ਮਹੀਨੇ ਵਿੱਚ ਹੋਈ। ਜਿਨਾਹ ਨੇ ਬਰਤਾਨਵੀ ਸਰਕਾਰ ਦੇ ਕੁਝ ਉੱਘੇ ਲੀਡਰਾਂ ਨਾਲ ਸਲਾਹ ਕਰਕੇ ਸਿੱਖਾਂ ਨੂੰ ਪੇਸ਼ਕਸ਼ ਕੀਤੀ। ਪਹਿਲਾਂ ਇਹ ਗੱਲ ਮਾਸਟਰ ਤਾਰਾ ਸਿੰਘ ਦੇ ਨਾਲ ਤੇ ਪਿੱਛੋਂ ਮਹਾਰਾਜਾ ਪਟਿਆਲਾ ਨਾਲ ਹੋਈ। ਸੁਝਾਅ ਇਹ ਸੀ ਕਿ ਪਟਿਆਲੇ ਦੀ ਰਿਆਸਤ ਨੂੰ ਇੱਕ ਆਜ਼ਾਦ ਦੇਸ਼ ਸਥਾਪਿਤ ਕਰ ਦਿੱਤਾ ਜਾਵੇ। ਪਾਣੀਪਤ ਤੋਂ ਲੈ ਕੇ ਰਾਵੀ ਦਰਿਆ ਤੱਕ ਦਾ ਇਲਾਕਾ ਇਸ ਵਿੱਚ ਮਿਲਾ ਦਿੱਤਾ ਜਾਵੇ। ਮਾਸਟਰ ਤਾਰਾ ਸਿੰਘ ਨੇ ਤਾਂ ਇਹ ਸੁਝਾਅ ਯਕਦਮ ਠੁਕਰਾ ਦਿੱਤਾ। ਮਹਾਰਾਜਾ ਪਟਿਆਲਾ ਨੇ ਨਹਿਰੂ ਅਤੇ ਪਟੇਲ ਨਾਲ ਸਲਾਹ ਕਰਕੇ ਇਹ ਸੁਝਾਅ ਠੁਕਰਾ ਦਿੱਤਾ। ਸਿੱਖਾਂ ਦੀ ਛੇਵੀਂ ਪ੍ਰੀਖਿਆ ਸੁਣੋ। ਸਿੱਖਾਂ ਦੀ ਛੇਵੀਂ ਪ੍ਰੀਖਿਆ 9 ਦਸੰਬਰ 1946 ਨੂੰ ਹੋਈ, ਜਦ ਭਾਰਤ ਦੀ ਕਾਂਸਟੀਟਿਊਐਂਟ ਅਸੈਂਬਲੀ ਦੀ ਪਹਿਲੀ ਬੈਠਕ ਦਿੱਲੀ ਵਿੱਚ ਹੋਈ। ਬਾਬੂ ਰਜਿੰਦਰ ਪ੍ਰਸਾਦ ਦੀ ਪ੍ਰਧਾਨਗੀ ਹੇਠ ਪੰਡਿਤ ਨਹਿਰੂ ਨੇ ਪਹਿਲਾ ਮਤਾ ਪਾਸ ਕੀਤਾ। ਮਤਾ ਕੀ ਸੀ? ਘੱਟ ਗਿਣਤੀਆਂ ਦੇ ਰਾਜਸੀ ਅਧਿਕਾਰਾਂ ਦੀ ਰੱਖਿਆ ਲਈ ਪੂਰਨ ਪ੍ਰਬੰਧ ਕੀਤੇ ਜਾਣਗੇ। ਇਹ ਸਾਡਾ ਐਲਾਨ ਹੈ, ਇਹ ਸਾਡਾ ਪ੍ਰਣ ਹੈ ਤੇ ਇਹ ਸਾਡਾ ਬਚਨ ਹੈ ਜੋ ਅਸੀਂ ਸਾਰੇ ਸੰਸਾਰ ਦੇ ਰੂਬਰੂ ਹਿੰਦੁਸਤਾਨ ਦੇ ਕਰੋੜਾਂ ਸ਼ਹਿਰੀਆਂ ਨੂੰ ਦਿੰਦੇ ਹਾਂ। ਇਸ ਲਈ ਇਹ ਇੱਕ ਪਵਿੱਤਰ ਸਗੰਧ ਹੈ ਜਿਸ ਦਾ ਪਾਲਣ ਕਰਨਾ ਸਾਡਾ ਪਰਮ ਧਰਮ ਹੈ। ਪਵਿੱਤਰ ਸਗੰਧਾਂ ਦੇ ਵਾਅਦਿਆਂ ਤੋਂ ਕਾਂਗਰਸ ਹਮੇਸ਼ਾ ਮੁੱਕਰਦੀ ਰਹੀ। 16 ਮਾਰਚ 1931 ਨੂੰ ਮਹਾਤਮਾ ਗਾਂਧੀ ਗੁਰਦੁਆਰਾ ਸੀਸਗੰਜ ਦੇ ਇੱਕ ਸਮਾਗਮ ਵਿੱਚ ਆਏ। ਉਹਨਾਂ ਨੂੰ ਸਿੱਖਾਂ ਨਾਲ ਕੀਤੇ ਵਾਅਦਿਆਂ ਬਾਰੇ ਪੁੱਛਿਆ ਗਿਆ। ਗਾਂਧੀ ਨੇ ਜੋ ਉੱਤਰ ਦਿੱਤਾ, ਉਹਨਾਂ ਨੇ ਆਪਣੇ ਯੰਗ ਇੰਡੀਆ ਅਖਬਾਰ ਵਿੱਚ 19 ਮਾਰਚ 1931 ਨੂੰ ਛਾਪਿਆ। ਉਹ ਹੈਗਾ ਜੀ, ਸਰਦਾਰ ਮਕਸੂਦਨ ਸਿੰਘ ਜੀ ਨੇ ਮੈਨੂੰ ਇਹ ਭਰੋਸਾ ਦਿਵਾਉਣ ਲਈ ਕਿਹਾ ਹੈ ਕਿ ਕਾਂਗਰਸ ਸਿੱਖਾਂ ਦੇ ਨਾਲ ਕੀਤੇ ਕੌਲ ਇਕਰਾਰਾਂ ਦਾ ਪਾਲਣ ਕਰੇਗੀ ਤੇ ਕੋਈ ਅਜਿਹਾ ਕਦਮ ਨਹੀਂ ਚੁੱਕੇਗੀ ਜਿਸ ਨਾਲ ਕਿ ਸਿੱਖਾਂ ਦੀ ਹਮਦਰਦੀ ਕਾਂਗਰਸ ਨਾਲ ਟੁੱਟ ਜਾਵੇ। ਭਰਾਵੋ, ਕਾਂਗਰਸ ਨੇ ਲਾਹੌਰ ਵਿੱਚ ਮਤਾ ਪਾਸ ਕਰ ਦਿੱਤਾ ਹੋਇਆ ਹੈ, ਉਹ ਕੋਈ ਵੀ ਵਿਧਾਨ ਨਹੀਂ ਬਣਾਏਗੀ ਜਿਸ ਨੂੰ ਸਿੱਖ ਪ੍ਰਵਾਨ ਨਾ ਕਰਨ। ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਨਾਲੋਂ ਹੋਰ ਵੱਧ ਭਰੋਸਾ ਮੈਂ ਸਿੱਖਾਂ ਨੂੰ ਕੀ ਦੇਵਾਂ। ਇਹ ਮਹਾਤਮਾ ਗਾਂਧੀ ਲਿਖਦਾ ਯੰਗ ਇੰਡੀਆ ਵਿੱਚ। ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਨਾਲੋਂ ਵੱਧ ਹੋਰ ਭਰੋਸਾ ਮੈਂ ਸਿੱਖਾਂ ਨੂੰ ਕੀ ਦੇਵਾਂ। ਮੈਂ ਸਿੱਖਾਂ ਨੂੰ ਆਖਦਾ ਹਾਂ ਕਿ ਉਹ ਮੇਰੇ ਬਚਨਾਂ ਤੇ ਵਿਸ਼ਵਾਸ ਕਰਨ ਅਤੇ ਕਾਂਗਰਸ ਦੇ ਮਤੇ ਉੱਤੇ ਭਰੋਸਾ ਰੱਖਣ ਕਿ ਕਾਂਗਰਸ ਸਿੱਖ ਜਾਤੀ ਨਾਲ ਤਾਂ ਕੀ ਕਿਸੇ ਇੱਕ ਵਿਅਕਤੀ ਨਾਲ ਵੀ ਵਿਸ਼ਵਾਸਘਾਤ ਨਹੀਂ ਕਰੇਗੀ। ਜੇ ਉਸ ਨੇ ਅਜਿਹਾ ਕੀਤਾ ਤਾਂ ਉਹ ਆਪਣੀ ਮੌਤ ਤੇ ਆਪ ਹੀ ਮਰ ਜਾਵੇਗੀ। ਸਿੱਖੋ, ਭਾਈਓ ਤੇ ਭੈਣੋ, ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਸ਼ੱਕ ਦੇ ਸੰਸੇ ਛੱਡ ਦਿਓ। ਇਸ ਤੋਂ ਬਾਅਦ ਮੈਂ ਹੋਰ ਕੀ ਆਖਾਂ? ਪਰਮਾਤਮਾ ਸਾਖੀ ਹੈ, ਮੈਂ ਜੋ ਬਚਨ ਕਰ ਰਿਹਾ ਹਾਂ, ਉਹਨਾਂ ਤੋਂ ਮੈਂ ਅਤੇ ਕਾਂਗਰਸ ਕਦੇ ਵੀ ਨਹੀਂ ਫਿਰਾਂਗੇ, ਉਹਨਾਂ ਤੋਂ ਕਦੇ ਵੀ ਨਹੀਂ ਮੁੱਕਰਾਂਗੇ। ਤੋ ਇਹ ਸੀ ਛੇਵੀਂ ਪ੍ਰੀਖਿਆ, ਲੇਕਿਨ ਕਾਂਗਰਸ ਨੇ ਕੀਤਾ ਕੁਛ ਨਹੀਂ। ਸੱਤਵੀਂ ਪ੍ਰੀਖਿਆ, 12 ਮਈ 1947, ਭਾਰਤ ਦੇ ਗਵਰਨਰ ਜਨਰਲ ਲਾਰਡ ਮਾਊਂਟਬੈਟਨ, ਪੰਡਿਤ ਨਹਿਰੂ, ਨਵਾਬ ਲਿਆਕਤ ਅਲੀ ਖਾਨ ਤੇ ਸਰਦਾਰ ਬਲਦੇਵ ਸਿੰਘ ਬਰਤਾਨਵੀ ਸਰਕਾਰ ਦੇ ਸੱਦੇ ਤੇ ਲੰਡਨ ਗਏ ਤਾਂ ਕਿ ਭਾਰਤ ਦੀ ਸੰਪਰਦਾਇਕ ਅੜਚਣ ਦਾ ਕੋਈ ਸਥਾਈ ਹੱਲ ਲੱਭਿਆ ਜਾ ਸਕੇ। ਜਦ ਮੁਸਲਿਮ ਲੀਗ ਤੇ ਕਾਂਗਰਸ ਨਾਲ ਕੋਈ ਗੱਲ ਬੰਨੇ ਗੰਢੇ ਨਾ ਲੱਗੀ ਤਾਂ ਨਹਿਰੂ ਨੇ ਵਾਪਸ ਜਾਣਾ ਮਿੱਥ ਲਿਆ। ਬ੍ਰਿਟਿਸ਼ ਸਰਕਾਰ ਦੇ ਇੱਕ ਖਾਸ ਨੇਤਾ ਨੇ ਬਲਦੇਵ ਸਿੰਘ ਨੂੰ ਸੁਨੇਹਾ ਭੇਜਿਆ ਕਿ ਜੇ ਉਹ ਕੁਝ ਹੋਰ ਸਮਾਂ ਠਹਿਰ ਜਾਣ ਤਾਂ ਅਜਿਹੇ ਪ੍ਰਬੰਧ ਸੰਭਵ ਹਨ ਜਿਨ੍ਹਾਂ ਦੁਆਰਾ ਸਿੱਖ ਆਪਣੇ ਪੈਰਾਂ ਉੱਤੇ ਹੋ ਕੇ ਸੰਸਾਰ ਦੀ ਤਵਾਰੀਖ ਵਿੱਚ ਭਾਈਵਾਲੀ ਪਾ ਸਕਣ। ਬਲਦੇਵ ਸਿੰਘ ਨੇ ਇਹ ਭੇਤ ਇੱਕਦਮ ਨਹਿਰੂ ਨੂੰ ਦੱਸ ਦਿੱਤਾ। ਬਲਦੇਵ ਸਿੰਘ ਨੇ ਇਹ ਭੇਤ ਇੱਕਦਮ ਨਹਿਰੂ ਨੂੰ ਦੱਸ ਦਿੱਤਾ। ਨਹਿਰੂ ਉਸ ਨੂੰ ਆਪਣੇ ਨਾਲ ਭਾਰਤ ਨੂੰ ਲੈ ਖੜਿਆ। ਵਿਦਾਇਗੀ ਵੇਲੇ ਜਦ ਪੱਤਰਕਾਰਾਂ ਨੇ ਪੁੱਛਿਆ ਤਾਂ ਬਲਦੇਵ ਸਿੰਘ ਬੋਲਿਆ, ਸਿੱਖ ਅੰਗਰੇਜ਼ਾਂ ਕੋਲੋਂ ਨਾ ਕੁਝ ਮੰਗਦੇ ਹਨ, ਨਾ ਕੁਝ ਲੋਚਦੇ ਹਨ, ਸਵਾਏ ਇਸ ਗੱਲ ਦੇ ਕਿ ਅੰਗਰੇਜ਼ ਬੋਰੀਆ ਬਿਸਤਰਾ ਗੋਲ ਕਰਕੇ ਹਿੰਦੁਸਤਾਨ ਨੂੰ ਛੱਡ ਜਾਣ। ਸਿੱਖਾਂ ਨੇ ਜੋ ਕੁਝ ਵੀ ਰਾਜਸੀ ਅਧਿਕਾਰ ਲੈਣੇ ਜਾਂ ਮੰਗਣੇ ਹਨ, ਉਹ ਕਾਂਗਰਸ ਕੋਲੋਂ ਤੇ ਹਿੰਦੂਆਂ ਦੀ ਕਿਰਪਾਲਤਾ ਦੁਆਰਾ ਪ੍ਰਾਪਤ ਕਰਨਗੇ। ਸੋ ਅਗਲਾ ਇਮਤਿਹਾਨ ਜਿਹੜਾ 1947 ਦੇ ਜੁਲਾਈ ਵਿੱਚ ਲੈਜਿਸਲੇਟਿਵ ਅਸੈਂਬਲੀ ਦੇ ਹਿੰਦੂ ਤੇ ਸਿੱਖ ਮੈਂਬਰਾਂ ਵਿੱਚ ਇੱਕ ਮੀਟਿੰਗ ਦਿੱਲੀ ਵਿੱਚ ਹੋਈ। ਸਰਬਸੰਮਤੀ ਨਾਲ ਮਤਾ ਪਾਸ ਹੋਇਆ। ਇਸ ਮਤੇ ਵਿੱਚ ਇਹ ਸ਼ਬਦ ਸਨ, ਹਿੰਦੁਸਤਾਨ ਦੀ ਵੰਡ ਤੋਂ ਪਿੱਛੋਂ ਪੰਜਾਬ ਦਾ ਜੋ ਭਾਗ ਭਾਰਤ ਵਿੱਚ ਰਹਿ ਜਾਵੇਗਾ, ਉਸ ਵਿੱਚ ਇਹ ਅਤੀ ਜ਼ਰੂਰੀ ਹੈ ਕਿ ਸਿੱਖਾਂ ਦੇ ਵਿਸ਼ੇਸ਼ ਰਾਜਸੀ ਅਧਿਕਾਰਾਂ ਨੂੰ ਸੁਰੱਖਿਅਤ ਕਰਨ ਦਾ ਬੰਨ੍ਹਣ ਬੰਨ੍ਹਿਆ ਜਾਵੇ। ਬਾਅਦ ਵਿੱਚ ਹਿੰਦੂਆਂ ਨੇ ਇਸ ਮਤੇ ਤੇ ਕੋਈ ਵੀ ਅਮਲ ਨਹੀਂ ਕੀਤਾ। ਜਦੋਂ ਨਹਿਰੂ ਨੂੰ ਪੁੱਛਿਆ ਵੀ ਦੱਸੋ ਸਿੱਖਾਂ ਨੂੰ ਕੀ ਦੇ ਰਹੇ ਆ, ਕੀ ਦੇਣ ਜਾ ਰਹੇ ਆ, ਤਾਂ ਨਹਿਰੂ ਨੇ ਆਹੀ ਸ਼ਬਦ ਬੋਲੇ, ਹੁਣ ਸਮਾਂ ਬਦਲ ਗਿਆ ਹੈ।
ਹੁਣ ਸਮਾਂ ਬਦਲ ਗਿਆ ਹੈ, ਹੁਣ ਅਸੀਂ ਕੁਛ ਨਹੀਂ ਕਰ ਸਕਦੇ, ਹੁਣ ਅਸੀਂ ਤੁਹਾਨੂੰ ਕੁਛ ਨਹੀਂ ਦੇ ਸਕਦੇ। ਤੋ ਇਹ ਇਸ ਤਰੀਕੇ ਨਾਲ ਜਿਹੜਾ ਮੁਹੰਮਦ ਅਲੀ ਜਿਨਾਹ ਸੀ, ਉਹ he was wiser than Sikhs. Muhammad Ali defiant attitude ਦਾ ਬੰਦਾ ਸੀ। ਡਿਫਾਇੰਟ ਮਾਨੇ ਹੁੰਦਾ ਅੜੀਅਲ, ਅੜੀਅਲ ਸੁਭਾਅ ਦਾ ਬੰਦਾ ਸੀ, ਵਕੀਲ ਸੀ, ਅੜੀਅਲ ਸੁਭਾਅ ਦਾ ਬੰਦਾ ਸੀ ਬੰਬੇ ਦੇ ਵਿੱਚ। ਉਹ ਆਪਣੇ ਜਿਹੜਾ ਵੀ ਉਹਦਾ ਸ਼ਬਦ ਸੀ, ਉਹ ਤੇ ਅੜਿਆ ਰਿਹਾ ਕਿ ਮੈਂ ਤਾਂ ਅਲੱਗ ਪਾਕਿਸਤਾਨ ਲੈਣਾ ਲੈਣਾ ਹੈ। ਲੇਕਿਨ ਸਿੱਖਾਂ ਨੇ ਜਾ ਕੇ, ਲੀਡਰਾਂ ਨੇ ਜਾ ਕੇ ਓਨਾ ਅੜੀਅਲਪੁਣਾ ਨਹੀਂ ਦਿਖਾਇਆ ਤੇ ਗੋਰੇ ਆਪਣਾ ਕੰਮ ਕਰਕੇ ਚਲੇ ਗਏ। ਨਾ ਚੱਜ ਨਾਲ ਵੰਡ ਕੀਤੀ, ਵੰਡ ਵੀ ਬਾਅਦ 'ਚ ਆਪੇ ਹੁੰਦੀ ਰਹੀ, ਲੋਕੀ ਮਰਦੇ ਰਹੇ। ਤੋ ਇਸ ਤਰੀਕੇ ਨਾਲ ਇਹ ਅਜੇ ਤੱਕ ਜੋ ਫਿਰ ਬਾਅਦ ਵਿੱਚ ਹੁੰਦਾ ਆ ਰਿਹਾ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੋ ਕੁਛ ਹੋ ਰਿਹਾ, ਅਜੇ ਤੱਕ ਮਸਲਾ ਲਟਕਦਾ ਹੀ ਆ ਰਿਹਾ ਸਾਰਾ ਹੀ ਉਹ। ਭਾਵੇਂ ਬਾਅਦ ਵਿੱਚ ਹੋਰ ਮੰਗਾਂ ਰੱਖੀਆਂ ਗਈਆਂ, ਕੋਈ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਹੈ, ਜੋ ਵੀ ਹੈ, ਉਹਦੇ ਬਾਰੇ ਤੁਸੀਂ ਸਾਰੇ ਜਾਣਦੇ ਆ। ਮੈਂ ਬਹੁਤੀ ਲੰਬੀ ਗੱਲ ਨਹੀਂ ਕਰਨੀ ਚਾਹੁੰਦਾ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਦੀ ਜਿੰਦੜੀ ਏ ਬੜੀ ਔਖੀ, ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਉਹ ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ। ਸਾਡਾ ਇਹ ਪ੍ਰਣਾਮ।
Hi, my name is Liana. I'm a model and a law student at UTS, and I love to support local businesses in the area that really help people around. So if you need any help with your house, please call PLU Renovations and Handyman and call Mr. Manu for the best service possible.
For all types of criminal law, family law, immigration law, conveyancing, and employment matters, please contact Tarandeep Singh on 0470 412 600.